ਦੋਸਤੋ, ਮਿੱਤਰੋ, DiljitDosanjh ਦਾ ਚੰਡੀਗੜ੍ਹ 'ਚ ਸ਼ੋਅ ਹੈ 14 ਦਸੰਬਰ ਨੂੰ ਤੇ ਉਹਦੇ ਬਾਰੇ ਬਹੁਤ ਮੀਨ ਮੇਖ ਕੱਢੀ ਜਾ ਰਹੀ ਹੈ। ਨੋਟਿਸ ਵੀ ਜਾਰੀ ਹੋਇਆ, ਐਡਵਾਈਜ਼ਰੀ ਜਾਰੀ ਹੋਈ ਹੈ, ਪਰ ਮੇਰਾ ਮੰਨਣਾ ਹੈ ਕਿ DiljitDosanjh Punjab ਦਾ ਮਾਣ ਹੈ, ਪੰਜਾਬ ਦਾ ਨਹੀਂ ਸਾਰੇ ਇੰਡੀਆ ਦਾ ਮਾਣ ਹੈ। ਦੁਨੀਆ ਭਰ 'ਚ ਉਸਨੇ ਪੰਜਾਬ ਦੀ, ਪੰਜਾਬੀਅਤ ਦਾ, ਪੰਜਾਬੀ ਮਿਊਜ਼ਿਕ ਦਾ, ਪੰਜਾਬੀ ਸੰਗੀਤ ਦਾ ਇੱਕ ਦਸਤਾਰਧਾਰੀ ਗਾਇਕ ਵਜੋਂ ਉਹਨੇ ਸਾਡਾ ਸਾਰਿਆਂ ਦਾ ਸਿਰ ਉੱਚਾ ਕੀਤਾ ਹੈ। ਦੁਨੀਆ ਉਸ ਦੇ ਪਿੱਛੇ ਫਿਰਦੀ ਹੈ, ਦੁਨੀਆ ਭਰ 'ਚ ਉਹਦੀ ਬੱਲੇ ਬੱਲੇ ਹੋਈ ਹੈ, ਹਰ ਜਗ੍ਹਾ ਉਹਨੂੰ ਰਿਸਪੌਂਸ ਮਿਲਿਆ, ਬੜਾ ਹੀ ਉਹਦੀ ਆਨੰਦ ਮਾਣਿਆ ਗਾਇਕੀ ਦਾ। ਤੇ ਜਦੋਂ ਉਹ ਪੰਜਾਬ ਆਇਆ, ਚੰਡੀਗੜ੍ਹ ਆਇਆ, ਤੇ ਅਸੀਂ ਉਹਦੀ ਐਵੇਂ ਮੀਨ ਮੇਖ ਕੱਢ ਰਹੇ ਹਾਂ, ਉਹਦੇ ਕਿੰਤੂ ਪਰੰਤੂ ਕਰ ਰਹੇ ਹਾਂ। ਉਹ ਮੈਨੂੰ ਲੱਗਦਾ ਕਿ ਉਹਦੇ ਇਹ ਕਿੰਤੂ ਪਰੰਤੂ ਨਹੀਂ ਹੋਣੇ ਚਾਹੀਦੇ ਤੇ ਸਾਨੂੰ ਉਸ ਦੀ ਹਰ ਪੱਖੋਂ ਸ਼ਾਬਾਸ਼ੀ ਦੇਣੀ ਚਾਹੀਦੀ ਹੈ, ਜੀ ਆਇਆਂ ਕਹਿਣਾ ਚਾਹੀਦਾ, ਉਸਨੂੰ welcome ਕਰਨਾ ਚਾਹੀਦਾ ਤੇ ਉਹਨੂੰ ਸਗੋਂ ਸ਼ਾਬਾਸ਼ ਦੇਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਉਹ ਸਾਡੇ ਪੰਜਾਬ ਦਾ, ਪੰਜਾਬੀ ਦਾ, ਪੰਜਾਬੀ ਸੰਗੀਤ ਦਾ ਦੁਨੀਆ 'ਚ ਉਸਨੇ ਸਿਰ ਉੱਚਾ ਕੀਤਾ।